ਧੰਨ ਵਾਹਿਗੁਰੂ ਸਾਹਿਬ ਜੀ। ਗਉੜੀ ਮਹਲਾ ਪੰਜਵਾਂ। ਸਤਿਗੁਰ ਪੂਰਾ ਭਇਆ ਕਿਰਪਾਲ, ਹਿਰਦੈ ਵਸਿਆ ਸਦਾ ਗੋਪਾਲ। ਰਾਮ ਰਵਤ ਸਦ ਹੀ ਸੁਖ ਪਾਇਆ, ਮਇਆ ਕਰੀ ਪੂਰਨ ਹਰ ਰਾਇਆ। ਰਹਾਉ। ਕਹੋ ਨਾਨਕ ਜਾਂ ਕੇ ਪੂਰੇ ਭਾਗ, ਹਰ ਹਰ ਨਾਮ ਅਸਥਿਰ ਸੁਹਾਗ। ਕਹੋ ਨਾਨਕ ਜਾਂ ਕੇ ਪੂਰੇ ਭਾਗ, ਹਰ ਹਰ ਨਾਮ ਅਸਥਿਰ ਸੁਹਾਗ। Waheguru Ji Ka Khalsa, Waheguru Ji Ki Fateh. ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਸਾਨੂੰ ਜੀਵਨ ਦੇ ਵਿੱਚ ਦੋ ਗੱਲਾਂ ਦੇ ਉੱਪਰ ਹਮੇਸ਼ਾ ਸਮਝਾਉਣ ਦੀ ਯਤਨ ਕਰਦੀ ਹੈ। ਸਤਿਗੁਰੂ ਜੀ ਦੀ ਬਾਣੀ ਦੇ ਵਿੱਚ ਗੁਰਮੁਖ ਤੇ ਮਨਮੁਖ ਦੀ ਗੱਲ ਹੈ, ਸਨਮੁਖ ਤੇ ਬੇਮੁਖ ਦੀ ਗੱਲ ਹੈ। ਇਸੇ ਤਰ੍ਹਾਂ ਸਤਿਗੁਰੂ ਮਹਾਰਾਜ ਨੇ ਇੱਕ ਸ਼ਬਦ ਵਰਤਿਆ ਬਾਣੀ ਦੇ ਵਿੱਚ ਵਾਰ-ਵਾਰ ਆਇਆ, ਮਾਇਆ। ਇੱਕ ਸ਼ਬਦ ਹੈ ਮਾਇਆ। ਮਹਾਰਾਜ ਕਹਿੰਦੇ ਇਨ ਮਾਇਆ ਜਗਦੀਸ਼ ਗੁਸਾਈ ਤੁਮਰੇ ਚਰਨ ਵਿਸਾਰੇ। ਪਰ ਜਦੋਂ ਉਹਦੀ ਕਿਰਪਾ ਹੁੰਦੀ ਆ, ਮਾਇਆ ਹੁੰਦੀ ਆ, ਉਹ ਬਖਸ਼ਿਸ਼ ਕਰਦਾ ਹੈ। ਤੇ ਸਤਿਗੁਰੂ ਮਹਾਰਾਜ ਕਹਿੰਦੇ ਮਾਇਆ ਕਰੀ ਪੂਰਨ ਹਰ ਰਾਇਆ। ਹੁਣ ਜਿਸ ਵੇਲੇ ਮਾਇਆ ਦੇ ਅਰਥ ਕਰਦੇ ਹਾਂ, ਆਮ ਕਰਕੇ ਆਪਾਂ ਇਹੀ ਕਹਿੰਦੇ ਆ ਵੀ ਧਨ ਦੌਲਤ ਜਿਹੜੀ, ਪਰ ਸਤਿਗੁਰੂ ਨੇ ਮਾਇਆ ਗੁਜ਼ਾਰਨ ਗੁਜ਼ਾਰਨ ਆਖੀ ਹੈ।
ਵੀ ਸੰਸਾਰ ਦੇ ਵਿੱਚ ਰਹਿਣਾ, ਕਿਰਤ ਕਰਨੀ ਹੈ, ਆਪਣਾ ਧੰਦਾ ਕਰਨਾ ਹੈ। ਬੜੀ ਸੋਹਣੀ ਗੱਲ ਜਿਹੜੀ ਆ ਗੁਰੂ ਅਮਰਦਾਸ ਜੀ ਨੇ ਸਪਸ਼ਟ ਕਰ ਦਿੱਤੀ, ਕਿਸੇ ਗੱਲ ਦਾ ਭੁਲੇਖਾ ਨਹੀਂ ਰੱਖਣ ਦਿੱਤਾ। ਮਹਾਰਾਜ ਕਹਿੰਦੇ ਮਾਇਆ ਕੀ ਹੈ? ਕਹਿੰਦੇ ਇਹ ਮਾਇਆ ਜਿਤ ਹਰ ਵਿਸਰੇ, ਮੋਹ ਉਪਜੇ ਭਾਉ ਦੂਜਾ ਲਾਇਆ। ਕੁਛ ਵੀ ਕਰਦਿਆਂ ਹੋਇਆਂ ਜੇ ਰੱਬ ਭੁੱਲ ਜਾਏ, ਸਮਝੋ ਮਾਇਆ ਵਰਤ ਗਈ। ਇਹ ਤਾਂ ਮਾਇਆ ਹੈਗੀ ਆ ਕਿ ਧਨ ਦੌਲਤ ਜਿਹੜਾ ਮਾਇਆ, ਪਰ ਜਦੋਂ ਜਿਹੜਾ ਪਰਮੇਸ਼ਰ ਦੀ ਭਗਤੀ ਦੇ ਵਿੱਚ ਰੁਕਾਵਟ ਬਣਦਾ, ਉਹ ਸਭ ਕੁਝ ਮਾਇਆ। ਇਹ ਮਾਇਆ ਜਿਤ ਹਰ ਵਿਸਰੇ ਮੋਹ ਉਪਜੇ ਭਾਉ ਦੂਜਾ ਲਾਇਆ। ਕਿਉਂਕਿ ਸੰਸਾਰ ਦੇ ਵਿੱਚ ਆਇਆ ਮਨੁੱਖ ਨਾ, ਬੜਾ ਗੁਰੂ ਮਹਾਰਾਜ ਨੇ ਪੂਰੀ ਪੌੜੀ ਦੇ ਵਿੱਚ ਉਹਦੀ ਵਿਆਖਿਆ ਕੀਤੀ ਹੈ। ਮਾਂ ਦੇ ਉਦਰ ਦੇ ਵਿੱਚ ਸੀ, ਕਹਿੰਦੇ ਜੈਸੀ ਅਗਨ ਉਦਰ ਮੈਂ ਤੈਸੀ ਬਾਹਰ ਮਾਇਆ, ਮਾਇਆ ਅਗਨ ਸਭ ਇੱਕੋ ਜਿਹੀ ਕਰਤੈ ਖੇਲ ਰਚਾਇਆ। ਜਾਂ ਤਿਸ ਭਾਣਾ ਤਾਂ ਜੰਮਿਆ ਪਰਵਾਰ ਭਲਾ ਪਾਇਆ, ਲਿਵ ਛੁਟਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਇਹ ਮਾਇਆ ਜਿਤ ਹਰ ਵਿਸਰੇ ਮੋਹ ਉਪਜੇ ਭਾਉ ਦੂਜਾ ਲਾਇਆ। ਕਹੇ ਨਾਨਕ ਗੁਰ ਪ੍ਰਸਾਦੀ ਜਿਨ੍ਹਾਂ ਲਿਵ ਲਾਗੀ ਤਿਨੀ ਵਿੱਚੇ ਮਾਇਆ ਪਾਇਆ। ਪਰ ਜਿਨ੍ਹਾਂ ਦੀ ਲਿਵ ਲੱਗ ਗਈ ਨਾ, ਜਿਨ੍ਹਾਂ ਦਾ ਧਿਆਨ ਜੁੜ ਗਿਆ, ਜਿਨ੍ਹਾਂ ਦੀ ਸੁਰਤ ਲੱਗ ਗਈ, ਗੁਰ ਪ੍ਰਸਾਦੀ ਜਿਨ੍ਹਾਂ ਲਿਵ ਲਾਗੀ ਤਿਨੀ ਵਿੱਚੇ ਮਾਇਆ ਪਾਇਆ। ਉਹ ਮਾਇਆ ਦੇ ਵਿੱਚ ਰਹਿੰਦਿਆਂ, ਸੰਸਾਰ ਦੇ ਵਿੱਚ ਰਹਿੰਦਿਆਂ ਹੋਇਆਂ ਪਰਮਾਤਮਾ ਦੀ ਪ੍ਰਾਪਤੀ ਕੀਤੀ। ਕਿਉਂਕਿ ਜੋ ਸਾਡਾ ਮੁੱਢਲਾ ਸਿਧਾਂਤ ਹੈ, ਗੁਰੂ ਮਹਾਰਾਜ ਨੇ ਕਿ ਭਾਈ ਤੁਸੀਂ ਆਪਣੇ ਪਰਿਵਾਰ ਨੂੰ ਤਿਆਗਣਾ ਨਹੀਂ ਹੈ। ਗੁਰੂ ਕਲਗੀਧਰ ਪਾਤਸ਼ਾਹ ਦੇ ਬਚਨਾਂ ਕਹਿੰਦੇ, ਰੇ ਮਨ ਐਸੋ ਕਰ ਸੰਨਿਆਸਾ, ਬਨਸੇ ਸਦਨ ਸਭੇ ਕਰ ਸਮਝੋ ਮਨ ਹੀ ਮਾਹਿ ਉਦਾਸ। ਕਿਉਂਕਿ ਅਕਾਲ ਪੁਰਖ ਜਿਹੜਾ ਹੈ ਨਾ, ਉਹ ਪਰਮੇਸ਼ਰ ਜਿਹੜਾ, ਉਹ ਵੀ ਤਾਂ ਏਡੇ ਵੱਡੇ ਪਰਿਵਾਰ ਦਾ ਮਾਲਕ ਹੈ। ਪਰਿਵਾਰ ਸਾਰਾ ਰੱਬ ਦਾ ਹੀ ਹੈ ਨਾ, ਪਰਮੇਸ਼ਰ ਦਾ ਹੀ ਹੈ। ਤੇ ਸਤਿਗੁਰ ਨੇ ਆਖਿਆ ਵੀ ਤਿਆਗੀ ਬਣਨਾ, ਤੇ ਤਿਆਗ ਕਿਸ ਚੀਜ਼ ਦਾ ਕਰਨਾ? ਤਿਆਗਣਾ ਤਿਆਗਣ ਨੀਕਾ, ਕਾਮ ਕ੍ਰੋਧ ਲੋਭ ਮੋਹ ਤਿਆਗਣਾ। ਸਤਿਗੁਰੂ ਕਹਿੰਦੇ ਭਾਈ ਜਿਸ ਵੇਲੇ ਉਹਦੀ ਮਇਆ ਹੁੰਦੀ ਆ, ਉਹਦੀ ਦਇਆ ਹੁੰਦੀ ਆ, ਤੇ ਸਦਾ ਹੀ ਜੀਵਨ ਦੇ ਵਿੱਚ ਸੁੱਖ ਮਿਲਦਾ। ਤੇ ਕਿੱਦਾਂ ਮਿਲਦਾ? ਅੱਜ ਦੇ ਸ਼ਬਦ ਵਿੱਚ ਰਹਾਉ ਦੀ ਪੰਕਤੀ ਵਿੱਚ ਗੁਰੂ ਮਹਾਰਾਜ ਕਹਿੰਦੇ ਰਾਮ ਰਵਤ ਸਦ ਹੀ ਸੁਖ ਪਾਇਆ। ਪਰਮੇਸ਼ਰ ਵਾਹਿਗੁਰੂ ਜੀ ਦਾ, ਅਕਾਲ ਪੁਰਖ ਦਾ ਸਿਮਰਨ ਕਰਦਿਆਂ ਕਰਦਿਆਂ ਕਹਿੰਦੇ ਸਦਾ ਹੀ ਸੁੱਖ ਮਿਲਦਾ ਹੈ। ਰਾਮ ਰਵਤ ਸਦ ਹੀ ਸੁਖ ਪਾਇਆ, ਮਇਆ ਕਰੀ ਪੂਰਨ ਹਰਿ ਰਾਇਆ। ਉਹ ਹਰੀ ਅਕਾਲ ਪੁਰਖ ਵਾਹਿਗੁਰੂ ਜੀ ਨੇ ਜਦੋਂ ਦਇਆ ਕੀਤੀ ਹੈ, ਜਦੋਂ ਬਖਸ਼ਿਸ਼ ਕੀਤੀ ਹੈ, ਜਦੋਂ ਮੈਂ ਉਹਦਾ ਪਾਤਰ ਬਣ ਗਿਆ ਤੇ ਉਹਦੀ ਰਹਿਮਤ ਹੋ ਗਈ ਤੇ ਉਹਦਾ ਨਾਮ ਜਪਣ ਦੇ ਨਾਲ ਸਦੀਵੀ ਸੁੱਖ ਮਿਲ ਗਿਆ। ਰਾਮ ਰਵਤ ਸਦ ਹੀ ਸੁਖ ਪਾਇਆ, ਮਇਆ ਕਰੀ ਪੂਰਨ ਹਰਿ ਰਾਇਆ। ਜਿੱਦਣ ਆਤਮਿਕ ਸੁੱਖ ਮਿਲਦਾ ਹੈ, ਦੁਨਿਆਵੀ ਸੁੱਖ ਮਹਾਰਾਜ ਕਹਿੰਦੇ ਇਹ ਤਾਂ ਇੱਦਾਂ ਦੀ ਗੱਲ ਹੈ ਕਿ ਜਿੱਦਾਂ ਅਸੀਂ ਕੱਪੜੇ ਪਾ ਲੈਂਦੇ ਹਾਂ, ਕੱਪੜੇ ਉਤਾਰ ਦਿੰਦੇ ਹਾਂ। ਦੁੱਖ ਸੁੱਖ ਦੋਨੋਂ ਕੱਪੜੇ ਪਹਿਰੇ ਜਾਏ ਮਨੁੱਖ। ਇਹ ਤਾਂ ਇਸ ਤਰ੍ਹਾਂ ਅੱਜ ਬੰਦਾ ਆਪਣੇ ਆਪ ਨੂੰ ਦੁਖੀ ਮਹਿਸੂਸ ਕਰਦਾ, ਕੱਲ੍ਹ ਸੁਖੀ ਮਹਿਸੂਸ ਕਰੇਗਾ। ਇਹ ਤਾਂ ਮਹਾਰਾਜ ਕਹਿੰਦੇ ਇਹ ਤਾਂ ਚੱਲਦਾ ਰਹਿੰਦਾ। ਦੁੱਖ ਸੁੱਖ ਪ੍ਰਭ ਦੇਵਨ ਹਾਰ, ਅਵਰ ਤਿਆਗ ਤੂੰ ਤਿਸੇ ਚਿਤਾਰ। ਪਰ ਅੰਦਰੋਂ ਦੁਖੀ ਹੈ ਤੇ ਅੰਦਰਲੇ ਦੁੱਖ ਦੀ ਗੁਰੂ ਮਹਾਰਾਜ ਜੀ ਗੱਲ ਕਰਦੇ ਆ, ਕਿਉਂਕਿ ਉਹਦਾ ਕਾਰਨ ਹੈ। ਕਹਿੰਦੇ ਹਰ ਕੇ ਨਾਮ ਬਿਨਾ ਦੁੱਖ ਪਾਵੈ, ਭਗਤ ਬਿਨਾ ਸਹਿਸਾ ਨਹੀਂ ਚੁੱਕੇ, ਗੁਰ ਇਹ ਭੇਦ ਬਤਾਵੇ। ਉਹਦੀ ਜਦੋਂ ਰਹਿਮਤ ਹੁੰਦੀ ਹੈ, ਉਹਦੀ ਬਖਸ਼ਿਸ਼ ਹੁੰਦੀ ਆ, ਤੇ ਆਤਮਿਕ ਸੁੱਖ ਜਿਹੜਾ ਹੈ ਉਹਦੀ ਕਿਰਪਾ ਤੋਂ ਬਗੈਰ ਸਾਨੂੰ ਜੀਵਨ ਵਿੱਚ ਨਹੀਂ ਮਿਲਦਾ। ਆਪਾਂ ਪਰਸੋਂ ਵੀ ਵਿਚਾਰ ਕੀਤੀ ਸੀ ਕਿ ਜਿਸ ਵੇਲੇ ਸਤਿਗੁਰੂ ਦੀ ਰਹਿਮਤ ਹੁੰਦੀ ਹੈ ਨਾ, ਤੇ ਕਿੰਨਾ ਕੁਛ ਹੋਇਆ, ਆਪਾਂ ਲੱਗਦਾ ਕਿ ਕਿੱਡਾ ਵੱਡਾ ਦੁੱਖ ਹੈ। ਬੰਦ ਬੰਦ ਕੱਟੇ ਜਾਣੇ, ਚਰਖੜੀਆਂ ਤੇ ਚਾੜ੍ਹੇ ਜਾਣੇ, ਆਰਿਆਂ ਨਾਲ ਚੀਰੇ ਜਾਣੇ, ਉਬਲਦੀਆਂ ਦੇਗਾਂ ਦੇ ਵਿੱਚ ਉਬਾਲੇ ਗਏ। ਇਹ ਦੁੱਖ ਨਹੀਂ ਹੈ। ਉਹਨਾਂ ਨੇ ਆਖਿਆ ਦੁੱਖ ਨਹੀਂ ਸਭ ਸੁੱਖ ਹੀ ਹੈ ਰੇ, ਹਾਰ ਨਹੀਂ ਸਭ ਜੀਤੇ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਸੁਖ ਸਨੇਹ ਅਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੇ। ਜਿਹੜਾ ਦੁੱਖਾਂ ਵਿੱਚ ਘਬਰਾਉਂਦਾ ਨਹੀਂ, ਸੁੱਖਾਂ ਨਾਲ ਸਨੇਹ ਨਹੀਂ ਕਰਦਾ ਤੇ ਕਿਸੇ ਪ੍ਰਕਾਰ ਦਾ ਡਰ ਨਹੀਂ, ਕਹਿੰਦੇ ਉਹ ਬ੍ਰਹਮ ਗਿਆਨੀ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਦੁੱਖਾਂ ਵਿੱਚ ਘਬਰਾ ਜਾਂਦਾ, ਸੁੱਖਾਂ ਵਿੱਚ ਰੱਬ ਭੁੱਲ ਜਾਂਦਾ। ਤੇ ਸਤਿਗੁਰੂ ਕਹਿੰਦੇ ਆਤਮਿਕ ਸੁੱਖ ਆ ਜਾਂਦਾ ਨਾ, ਫਿਰ ਦੁਨੀਆ ਦੀ ਤਾਕਤ ਜਿਹੜੀ ਹੈ ਉਸ ਬੰਦੇ ਨੂੰ ਦੁਖੀ ਨਹੀਂ ਕਰ ਸਕਦੀ। ਜੇ ਸੁੱਖ ਦੇ ਤਾਂ ਤੁਝੇ ਆਰਾਧੀ, ਦੁੱਖ ਵੀ ਤੁਝੇ ਧਿਆਈ, ਜੇ ਭੁੱਖ ਦੇ ਤਾਂ ਇਤੀ ਹੀ ਰਾਜਾ, ਦੁੱਖ ਵਿੱਚ ਸੂਖ ਮਨਾਏ। ਤੇ ਜਦੋਂ ਆਤਮਿਕ ਸੁੱਖ ਦੀ ਭਾਲ ਜਿਸ ਵੇਲੇ ਮਨੁੱਖ ਕਰਦਾ ਹੈ, ਉਹ ਕਿੱਥੋਂ ਮਿਲਦਾ ਹੈ? ਮਹਾਰਾਜ ਜੀ ਦਾ ਸ਼ਬਦ ਹੈ, ਕਹਿੰਦੇ ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੁਖ ਨਾਮ ਹਰ ਸੋਭਾ। ਹੁਣ ਅਸੀਂ ਬਾਹਰੀ ਤੌਰ ਤੇ ਦੁਖੀ ਸੀ ਤੇ ਸਾਨੂੰ ਸੁੱਖ ਦੇਣ ਵਾਲੇ ਬਥੇਰੇ ਪੈਦਾ ਹੋ ਗਏ, ਜਿਹੜੇ ਆਪ ਦੁਖੀ ਉਹ ਸੁੱਖ ਵੰਡਦੇ ਫਿਰਦੇ। ਹੁਣ ਦੇਖੋ ਨਾ ਕਿੱਦਾਂ ਲੋਕ ਭੱਜੇ ਫਿਰਦੇ ਆ, ਕਹਿੰਦੇ ਜੀ ਫਲਾਨੀ ਜਗ੍ਹਾ ਜਹਾਜ਼ ਚੜ੍ਹਾ ਦਿਓ ਤੇ ਤੁਸੀਂ ਜਹਾਜ਼ ਚੜ੍ਹ ਜਾਓਗੇ। ਕਿੰਨਾ ਕੁਛ ਇੰਨਾ ਭਰਮ ਲੋਕਾਂ ਦੇ ਵਿੱਚ ਪੈਦਾ ਕਰ ਦਿੱਤਾ ਗਿਆ ਤੇ ਲੋਕ ਜਿਹੜੇ ਆ ਭਟਕਣਾ ਦੇ ਵਿੱਚ ਪੈ ਗਏ। ਮਹਾਰਾਜ ਕਹਿੰਦੇ ਜੇ ਚਾਹੀਦਾ ਨਾ ਸੁੱਖ, ਜੋ ਸੁੱਖ ਕੋ ਚਾਹੇ ਸਦਾ ਸਰਣ ਰਾਮ ਕੀ ਲੈ, ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਸਾਰੀਆਂ ਚਿੰਤਾਵਾਂ ਖਤਮ ਕਰ ਦੇਗਾ। ਤੇ ਜਦੋਂ ਉਹਦੀ ਸ਼ਰਨ ਵਿੱਚ ਆਏ, ਸ਼ਰਨ ਵਿੱਚ ਆਉਣ ਦਾ ਭਾਵ ਕੀ ਹੈ? ਆਪਣੇ ਆਪ ਨੂੰ ਸਮਰਪਣ ਕਰਨਾ, ਆਪਾ ਭਾਵ ਤਿਆਗ ਦੇਣਾ। ਆ ਨੀਤੀ ਦੇ ਚਾਰ ਭੇਦ ਹਨ, ਸ਼ਾਮ, ਦਾਮ, ਦੰਡ, ਭੇਦ। ਤੇ ਸ਼ਾਮ ਦਾ ਅਰਥ ਹੁੰਦਾ ਹੈ ਕਿ ਸਮਰਪਣ ਕਰਨਾ, ਕਿ ਹੁਣ ਮੈਂ ਕੁਛ ਨਹੀਂ ਹੈ, ਜੋ ਕਰਨਾ ਸਤਿਗੁਰੂ ਤੂੰ ਕਰਨਾ। ਅਬ ਹਮ ਚਲੀ ਠਾਕੁਰ ਪਹਿਾਰ, ਜਬ ਹਮ ਸ਼ਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਮਾਰ। ਅਬ ਤੇ ਜਬ, ਇਹ ਜੇ ਪੰਜਾਬੀ ਚ ਕਹਾਂਗੇ ਹੁਣ, ਹੁਣ ਮੈਂ ਤੇਰੀ ਸ਼ਰਨ ਵਿੱਚ ਆਇਆ। ਅਬ ਹਮ ਚਲੀ ਠਾਕੁਰ ਪਹਿਾਰ, ਜਬ ਹਮ ਸ਼ਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਮਾਰ। ਮੈਂ ਤੇਰੀ ਸ਼ਰਨ ਵਿੱਚ ਆਇਆ, ਜਿਉਂ ਭਾਵੈ ਤਿਉਂ ਰਾਖ ਲੈ, ਹਮ ਸ਼ਰਨ ਪ੍ਰਭ ਆਏ ਰਾਮ ਰਾਜੇ। ਫਿਰ ਦੁੱਖਾਂ ਦੇ ਵਿੱਚ ਵੀ ਨਹੀਂ ਘਬਰਾਉਂਦਾ, ਸੁੱਖਾਂ ਨਾਲ ਸਨੇਹ ਨਹੀਂ। ਔਰ ਮੇਰੇ ਪਾਤਸ਼ਾਹ ਜੀ ਨੇ ਕਰਕੇ ਦਿਖਾਇਆ। ਜੇ ਬਾਬਾ ਅਜੀਤ ਸਿੰਘ ਜੀ ਦਾ ਜਨਮ ਪਾਉਂਟਾ ਸਾਹਿਬ ਦੀ ਧਰਤੀ ਤੇ ਹੁੰਦਾ, ਉੱਥੇ ਗੁਰੂ ਮਹਾਰਾਜ ਨੇ ਭੰਗੜੇ ਨਹੀਂ ਪਾਏ। ਤੇ ਜੇ ਅਠਾਰਾਂ ਸਾਲ ਦੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਦੀ ਲਾਸ਼ ਪਈ ਹੈ ਨਾ ਚਮਕੌਰ ਦੀ ਗੜ੍ਹੀ ਵਿੱਚ, ਉੱਥੇ ਅੱਖਾਂ ਦੇ ਵਿੱਚ ਅੱਥਰੂ ਨਹੀਂ ਸਨ। ਜਿਹਨੂੰ ਕਹਿੰਦੇ ਮਹਾਰਾਜ ਕਹਿੰਦੇ ਸੁੱਖ ਦੁੱਖ ਦੋਨੋਂ ਸਮ ਕਰ ਜਾਣੇ, ਔਰ ਮਾਨ ਅਪਮਾਨ, ਦੋਨਾਂ ਨੂੰ ਬਰਾਬਰ ਜਾਣ ਕੇ। ਤੇ ਉਹ ਸੁੱਖ ਜਿਹੜਾ ਹੈ ਉਹ ਆਤਮਿਕ ਸੁੱਖ ਸੀ। ਦੁਨੀਆ ਦੀ ਤਾਕਤ ਜਿਹੜੀ ਹੈ ਉਹ ਦੁਖੀ ਨਹੀਂ ਕਰ ਸਕੀ। ਦੋ ਵਿਦਵਾਨ ਗੱਲ ਕਰ ਰਹੇ ਆ, ਗੁਰੂ ਕਲਗੀਧਰ ਪਾਤਸ਼ਾਹ ਜੀ ਦਾ ਜੀਵਨ ਪੜ੍ਹ ਰਹੇ ਆ, ਸਾਰਾ ਜੀਵਨ ਉਹਨਾਂ ਦਾ। ਹੁਣ ਸਤਿਗੁਰੂ ਜੀ ਦਾ ਜਿਹੜਾ ਸਰੀਰਕ ਸਮਾਂ ਜਿਹੜਾ ਬਤਾਲੀ ਸਾਲ ਦੀ ਉਮਰ ਹੈ, ਕੁੱਲ ਉਮਰ, ਪਰ ਉਹ ਦੇਖਦੇ ਆ ਵੀ ਵੀ ਐਸਾ ਕੋਈ ਸਮਾਂ ਆਇਆ ਵੀ ਇੰਨੇ ਦੁੱਖ ਆਏ ਆ। ਹੁਣ ਦੇਖੋ ਨਾ, ਘਰ ਦੇ ਵਿੱਚ ਕਿਸੇ ਦੀ ਡੈੱਡ ਬੋਡੀ ਆਉਂਦੀ ਆ ਤੇ ਹਾਲਤ ਕੀ ਹੁੰਦੀ। ਹੁਣ ਉੱਥੇ ਤਾਂ ਡੈੱਡ ਬੋਡੀ ਨਹੀਂ, ਉੱਥੇ ਤਾਂ ਪਿਤਾ ਦਾ ਸੀਸ ਆਇਆ ਸੀ। ਭਾਈ ਜੈਤਾ ਜੀ ਦਿੱਲੀ ਤੋਂ ਲੈ ਕੇ ਅਨੰਦਪੁਰ ਸਾਹਿਬ ਆਏ ਸੀ। ਨੌ ਸਾਲ ਦੀ ਉਮਰ ਹੈ, ਅਡੋਲ ਹਨ। ਉੱਥੇ ਇਹ ਨਹੀਂ ਆਖਿਆ ਕਿ ਬਦਲਾ ਲਵਾਂਗੇ, ਉੱਥੇ ਆਖਿਆ ਜ਼ੁਲਮ ਦੇ ਖਿਲਾਫ ਤਿਆਰੀ ਕਰਨੀ ਸ਼ੁਰੂ ਕਰੋ। ਜਿੱਥੇ ਅੱਜ ਗੁਰਦੁਆਰਾ ਸੀਸਗੰਜ ਸਾਹਿਬ ਅਨੰਦਪੁਰ ਸਾਹਿਬ ਹੈ, ਉੱਥੋਂ ਐਲਾਨ ਕੀਤਾ ਜੇ ਸਾਹਿਬਜ਼ਾਦੇ ਸ਼ਹੀਦ ਹੁੰਦੇ ਆ, ਇਹ ਨਹੀਂ ਆਖਿਆ ਕਿ ਬਦਲਾ ਲੈਣਾ। ਤੇ ਲੋਕਾਂ ਨੇ ਬੜਾ ਕੁਛ ਸਾਡੇ ਕਿਤਾਬਾਂ ਦੇ ਵਿੱਚ ਵੀ ਲਿਖ ਦਿੱਤਾ, ਬੰਦਾ ਸਿੰਘ ਬਹਾਦਰ ਨੂੰ ਆਖਿਆ ਕਿ ਆਪਾਂ ਬਦਲਾ ਲੈਣਾ। ਬਦਲਾ ਜਿਹੜਾ ਸਿੱਖ ਦੀ ਭਾਵਨਾ ਨਹੀਂ ਹੈ।
ਹਾਂ, ਜ਼ੁਲਮ ਦੇ ਖਿਲਾਫ ਲੜਨਾ, ਜ਼ਬਰ ਦੇ ਖਿਲਾਫ ਲੜਨਾ, ਇਹ ਸਿੱਖ ਦਾ ਫਰਜ਼ ਹੈ। ਤੇ ਮਹਾਰਾਜ ਨੇ ਜ਼ੁਲਮ ਦੀ ਗੱਲ ਜਦੋਂ ਦੱਸੀ ਆ ਵੀ ਇੰਨਾ ਜ਼ੁਲਮ ਦੁਨੀਆ ਦੇ ਉੱਪਰ ਹੋ ਰਿਹਾ, ਤੇ ਬੰਦਾ ਸਿੰਘ ਬਹਾਦਰ ਵਰਗਾ ਵੀ ਜਿਹੜਾ ਸੀ, ਜਿਹੜਾ ਬਹੁਤ ਅਡੋਲ ਬੰਦਾ ਸੀ, ਤਾਕਤਵਰ ਸੀ, ਤੇ ਉਹ ਵੀ ਗੁਰੂ ਮਹਾਰਾਜ ਦੇ ਕੋਲ ਥਾਪੜਾ ਲੈ ਕੇ ਸਿੱਖ ਰਾਜ ਸਥਾਪਿਤ ਕਰਦਾ ਪੰਜਾਬ ਦੇ ਵਿੱਚ, ਜੜ੍ਹਾਂ ਪੁੱਟ ਦਿੰਦਾ ਉਸ ਜ਼ੁਲਮ ਦੀਆਂ। ਤੇ ਜਦੋਂ ਪ੍ਰਮਾਤਮਾ ਦੀ ਕਿਰਪਾ ਹੁੰਦੀ ਆ, ਪ੍ਰਮਾਤਮਾ ਦੀ ਬਖਸ਼ਿਸ਼ ਹੁੰਦੀ, ਉਹ ਗੱਲ ਕਰ ਰਹੇ ਸਨ ਵੀ ਗੁਰੂ ਕਲਗੀਧਰ ਪਾਤਸ਼ਾਹ ਦਾ ਜਿਹੜਾ ਜੀਵਨ ਹੈ ਉਹਦੇ ਵਿੱਚੋਂ ਇੱਕ ਗੱਲ ਮਿਲਦੀ ਹੈ। ਉਹ ਕਹਿੰਦੇ ਕਿਹੜੀ ਗੱਲ? ਤੇ ਦੂਸਰਾ ਵਿਦਵਾਨ ਕਹਿੰਦਾ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਜ਼ਿੰਦਗੀ ਦੇ ਵਿੱਚ ਆਪਣੇ ਕੋਲ ਜੋ ਵੀ ਸੀ ਉਹ ਸਾਰਾ ਹੀ ਆਪਣੇ ਖਾਲਸੇ ਤੋਂ ਲੁਟਾ ਦਿੱਤਾ, ਆਪਣੇ ਕੋਲ ਕੁਛ ਵੀ ਨਹੀਂ ਰੱਖਿਆ। ਇੱਥੋਂ ਤੱਕ ਚਮਕੌਰ ਦੀ ਗੜ੍ਹੀ ਦੇ ਵਿੱਚ ਆਪਣਾ ਚੋਲਾ, ਆਪਣੀ ਦਸਤਾਰ, ਆਪਣੀ ਕਲਗੀ ਭਾਈ ਸੰਗਤ ਸਿੰਘ ਨੂੰ ਬਖਸ਼ਿਸ਼ ਕਰ ਦਿੱਤੀ। ਇਹ ਵੀ ਨਹੀਂ ਰੱਖਿਆ ਕਿ ਮੇਰਾ ਕੁਛ ਵੀ ਨਹੀਂ ਹੈ, ਆਪਣੇ ਪੁੱਤਰ ਵੀ ਸ਼ਹੀਦ ਕਰਾ ਲਏ। ਪਰ ਉਹ ਕਹਿੰਦਾ ਇੱਕ ਚੀਜ਼ ਹੈ ਜਿਹੜੀ ਗੁਰੂ ਗੋਬਿੰਦ ਸਿੰਘ ਛੁਪਾ ਕੇ ਲੈ ਗਿਆ। ਉਹ ਦੋਨੇ ਵਿਦਵਾਨ ਗੱਲ ਕਰਦੇ ਤੇ ਪਹਿਲਾਂ ਪੁੱਛਦਾ ਕਿਹੜੀ ਚੀਜ਼ ਹੈ ਜਿਹੜੀ ਗੁਰੂ ਗੋਬਿੰਦ ਸਿੰਘ ਛੁਪਾ ਕੇ ਲੈ ਗਏ? ਉਹ ਕਹਿਣ ਲੱਗੇ ਇੱਕ ਚੀਜ਼ ਹੈ, ਨਾ ਤਾਂ ਉਹ ਆਪਣੇ ਪਿਤਾ ਦੇ ਸ਼ਹੀਦ ਹੋਣ ਤੇ ਉਹਨੇ ਅੱਖਾਂ ਵਿੱਚੋਂ ਅੱਥਰੂ ਬਹਾਏ, ਨਾ ਪੁੱਤਰਾਂ ਦੀਆਂ ਲਾਸ਼ਾਂ ਦੇਖ ਕੇ ਅੱਥਰਾਂ ਅੱਖਾਂ ਦੇ ਵਿੱਚ ਅੱਥਰੂ ਆਏ। ਚੌਦਾਂ ਸਾਲ ਤੇ ਅਠਾਰਾਂ ਸਾਲ ਦੀ ਉਮਰ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ, ਮਾਤਾ ਗੁਜਰ ਕੌਰ ਦੀ ਸ਼ਹਾਦਤ ਸੁਣ ਕੇ ਵੀ ਅੱਖ ਵਿੱਚ ਅੱਥਰੂ ਨਹੀਂ ਸੀ। ਉਹ ਅੱਥਰੂ ਜਿਹੜੇ ਸੀ ਛੁਪਾ ਕੇ ਲੈ ਗਏ, ਉਹਨੇ ਉਹ ਅੱਥਰੂ ਨਹੀਂ ਕਿਸੇ ਨੂੰ ਦਿਖਾਏ। ਉਹ ਕਿਉਂਕਿ ਆਤਮਿਕ ਸੁੱਖ ਸੀ ਉਹਨਾਂ ਦੇ ਕੋਲ, ਦੁਨੀਆ ਦੀ ਤਾਕਤ, ਪੂਰਾ ਜ਼ੋਰ ਲੱਗ ਗਿਆ, ਸਾਰੇ ਲੱਗੇ ਸੀ ਸਾਧ ਸੰਗਤ ਜੀ। ਜਿਹੜੀਆਂ ਚੌਦਾਂ ਤੋਂ ਸੋਲਾਂ ਜੰਗਾਂ ਜਿਹੜੀਆਂ ਗੁਰੂ ਕਲਗੀਧਰ ਪਾਤਸ਼ਾਹ ਜੀ ਨੂੰ ਦੁਖੀ ਕਰਨ ਵਾਸਤੇ ਵੀ ਇਹ ਕਹਿਣਗੇ ਅਸੀਂ ਦੁਖੀ ਹਾਂ, ਹੱਥ ਖੜ੍ਹੇ ਕਰ ਦੇਣਗੇ, ਪੂਰੀ ਸਰਕਾਰ ਕੀ ਬਾਹਰਲੇ ਦੂਸਰੇ ਹੀ ਦੇਸ਼ਾਂ ਤੋਂ ਵੀ ਫੌਜਾਂ ਇਕੱਠੀਆਂ ਕੀਤੀਆਂ। ਦਸ ਲੱਖ ਦੀ ਫੌਜ ਘੱਟ ਨਹੀਂ ਹੁੰਦੀ। ਚਮਕੌਰ ਦੀ ਗੜ੍ਹੀ ਨੂੰ ਘੇਰਾ ਪਾਇਆ, ਸਿਰਫ ਚਾਲੀ ਸਿੰਘ ਸਨ, ਘਬਰਾਏ ਥੋੜ੍ਹੇ ਸਨ। ਅੰਦਰ ਆਤਮਿਕ ਸੁੱਖ ਜਿਹੜਾ ਸੀ ਉਹਨਾਂ ਨੇ ਡੋਲਣ ਨਹੀਂ ਦਿੱਤਾ। ਤੇ ਉਹ ਹੁੰਦਾ, ਉਹ ਕਹਿੰਦੇ ਪ੍ਰਮਾਤਮਾ ਜਦੋਂ ਕਿਰਪਾ ਕਰਦਾ, ਉਹਦੀ ਕਿਰਪਾ ਦੇ ਨਾਲ, ਉਹਦੀ ਬਖਸ਼ਿਸ਼ ਦੇ ਨਾਲ ਇਹ ਪ੍ਰਾਪਤ ਹੁੰਦਾ ਹੈ। ਰਾਮ ਰਵਤ ਸਦ ਹੀ ਸੁਖ ਪਾਇਆ।
ਉਹ ਸਦੀਵੀ ਸੁੱਖ ਮਿਲਦਾ ਜਦੋਂ ਅਸੀਂ ਪਰਮੇਸ਼ਰ ਅਕਾਲ ਪੁਰਖ ਦਾ ਭਜਨ ਕਰਦੇ ਹਾਂ, ਪਰਮੇਸ਼ਰ ਦੀ ਭਗਤੀ ਕਰਦੇ ਹਾਂ। ਰਾਮ ਰਵਤ ਸਦ ਹੀ ਸੁਖ ਪਾਇਆ, ਮਇਆ ਕਰੀ ਪੂਰਨ ਹਰ ਰਾਇਆ। ਉਹ ਪ੍ਰਮਾਤਮਾ ਅਕਾਲ ਪੁਰਖ ਨੇ ਕਿਰਪਾ ਕੀਤੀ ਹੈ। ਕਿੰਨੀ ਅਡੋਲਤਾ ਹੈ ਗੁਰੂ ਕਲਗੀਧਰ ਪਾਤਸ਼ਾਹ ਦੇ ਜੀਵਨ, ਕਿੱਡਾ ਵੱਡਾ ਸੁੱਖ ਹੋਏਗਾ ਉਹਨਾਂ ਦੇ ਜੀਵਨ ਦੇ ਵਿੱਚ। ਆ ਕਲਗੀਧਰ ਪਾਤਸ਼ਾਹ ਜੀ ਗਏ ਨਾ ਦਮਦਮਾ ਸਾਹਿਬ, ਜਿਹਨੂੰ ਆਪਾਂ ਕਹਿੰਦੇ ਹਾਂ ਤਲਵੰਡੀ ਸਾਬੋ, ਮਹਾਰਾਜ ਜੀ ਦੇ ਕੋਲ ਉੱਥੇ ਦਾ ਚੌਧਰੀ ਡੱਲਾ ਆਇਆ ਸੀ ਤੇ ਉਹਨੇ ਇੱਕ ਗੱਲ ਕਹੀ ਸੀ ਕਲਗੀਧਰ ਪਾਤਸ਼ਾਹ ਨੂੰ। ਜਦੋਂ ਦੇਖਿਆ ਨਾ, ਹਾਲਤ ਦੇਖੀ ਸਿੱਖਾਂ ਦੀ, ਕੱਪੜੇ ਫਟੇ ਹੋਏ ਆ, ਪੈਰਾਂ ਵਿੱਚ ਪਾਉਣ ਲਈ ਜੋੜੇ ਨਹੀਂ ਹਨ, ਪਿੱਛੋਂ ਜੰਗਾਂ ਕਰਦੇ ਆ ਰਹੇ। ਆਖਰੀ ਜੰਗ ਜਿਹੜੀ ਸੀ ਮੁਕਤਸਰ ਸਾਹਿਬ ਦੀ ਜੰਗ ਸੀ ਗੁਰੂ ਕਲਗੀਧਰ ਪਾਤਸ਼ਾਹ। ਉਹਨੇ ਇੱਕ ਗੱਲ ਕਹੀ ਸੀ, ਕਹਿੰਦੇ ਡੱਲਾ ਨਾ ਮੱਲਾ ਗੁਰੂ ਗੋਬਿੰਦ ਸਿੰਘ ਇਕੱਲਾ। ਵੀ ਜੇ ਸਾਨੂੰ ਦੋ ਭਰਾ ਸਨ ਡੱਲਾ ਤੇ ਮੱਲਾ, ਕਹਿੰਦੇ ਡੱਲਾ ਨਾ ਮੱਲਾ ਗੁਰੂ ਗੋਬਿੰਦ ਸਿੰਘ ਨਾਲ ਗੁਰੂ ਗੋਬਿੰਦ ਸਿੰਘ ਇਕੱਲਾ। ਤੇ ਕਲਗੀਧਰ ਪਾਤਸ਼ਾਹ ਨੇ ਜਵਾਬ ਦਿੱਤਾ ਸੀ, ਕਹਿੰਦੇ ਕੋਈ ਗੱਲ ਨਹੀਂ, ਡੱਲਾ ਨਾ ਮੱਲਾ ਗੁਰੂ ਗੋਬਿੰਦ ਸਿੰਘ ਨਾਲ ਅੱਲਾ, ਮੇਰੇ ਨਾਲ ਉਹ ਰੱਬ ਹੈ, ਪਰਮੇਸ਼ਰ ਹੈ। ਹੁਣ ਕਲਗੀਧਰ ਪਾਤਸ਼ਾਹ ਦੀ ਆਪਾਂ ਗੱਲ ਕਰਦੇ ਹਾਂ, ਕਿੰਨਾ ਸੰਤੋਖ, ਕਿੰਨਾ ਸੁੱਖ ਜੀਵਨ ਦੇ ਵਿੱਚ। ਜਿਸ ਵੇਲੇ ਨਾ ਗੁਰੂ ਮਹਾਰਾਜ ਜੀ ਆਏ ਆ ਰਾਏਕੋਟ ਦੇ ਮੁਕਾਮ ਤੇ, ਤੇ ਜਿਹੜੇ ਲੋਕ ਸਨ ਸਰਕਾਰ ਸਰਕਾਰ ਨਾਲ ਵੀ ਬਣਾ ਕੇ ਚੱਲਣਾ ਚਾਹੁੰਦੇ ਸੀ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਾਲ ਬਣਾ ਕੇ ਚੱਲਣਾ ਚਾਹੁੰਦੇ ਸਨ। ਤੇ ਉੱਥੇ ਆ ਕੇ ਨਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਉਹਨਾਂ ਨੇ ਆਖਿਆ ਕਿ ਸਤਿਗੁਰੂ ਜੀ ਇੱਦਾਂ ਕਰੋ, ਤੁਸੀਂ ਸੁਲ੍ਹਾ ਕਰ ਲਓ ਸਰਕਾਰ ਦੇ ਨਾਲ, ਕਿੰਨਾ ਨੁਕਸਾਨ ਹੋ ਗਿਆ। ਮਹਾਰਾਜ ਕਹਿੰਦੇ ਸੁਲ੍ਹਾ ਕਰਨੀ ਸਾਡਾ ਧਰਮ ਹੈ। ਕਿੰਨਿਆਂ ਨੂੰ ਸੁਲ੍ਹਾ ਕਰਾਈ, ਕਿੰਨਿਆਂ ਕਿੰਨਿਆਂ ਨੂੰ ਮਹਾਰਾਜ ਨੇ ਕਿੰਨੀ ਰਹਿਮਤ ਕੀਤੀ। ਸੁਲ੍ਹਾ ਕਰਨੀ ਸਾਡਾ ਧਰਮ ਹੈ। ਫਿਰ ਉਹਨਾਂ ਨੇ ਸ਼ਰਤ ਰੱਖੀ, ਕਹਿੰਦੇ ਸੁਲ੍ਹਾ ਤਾਂ ਕਰਾ ਦਿਆਂਗੇ ਪਰ ਤੁਸੀਂ ਇੱਕ ਗੱਲ ਮੰਨ ਲਓ ਕਿ ਤੁਸੀਂ ਹਾਰ ਗਏ। ਮਹਾਰਾਜ ਕਹਿੰਦੇ ਇਹ ਨਹੀਂ ਮੰਨ ਸਕਦੇ, ਇਹ ਸੁਲ੍ਹਾ ਕਰਨੀ ਸਾਡਾ ਧਰਮ ਹੈ, ਪਰ ਕਹਿ ਦਿਓ ਕਿ ਮੈਂ ਹਾਰ ਗਿਆ ਤੇ ਹੋ ਹੀ ਨਹੀਂ ਸਕਦਾ। ਤੇ ਉਹ ਜਿਹੜੇ ਆਏ ਸੀ ਨਾ ਸਿਆਣਪ ਦਿਖਾਉਣ ਵਾਸਤੇ, ਜਿਹੜੇ ਕਲਗੀਧਰ ਪਾਤਸ਼ਾਹ ਨੂੰ ਸਮਝਾਉਣ ਆਏ ਸੀ, ਕਹਿੰਦੇ ਤੁਹਾਡੇ ਕੋਲ ਬਚਿਆ ਕੀ ਹੈ? ਨਾ ਤੁਹਾਡੇ ਪਿਤਾ, ਨਾ ਤੁਹਾਡੀ ਮਾਤਾ, ਨਾ ਅਨੰਦਪੁਰ ਸਾਹਿਬ ਹੈ ਤੁਹਾਡੇ ਕੋਲ, ਨਾ ਤੁਹਾਡੇ ਕੋਲ ਪੁੱਤਰ ਹੈ ਤੁਹਾਡੇ, ਕੁਛ ਵੀ ਨਹੀਂ ਸੀ ਨਾ ਗੁਰੂ ਪਾਤਸ਼ਾਹ ਦੇ ਕੋਲ। ਮਹਾਰਾਜ ਕਹਿੰਦੇ ਹਾਂ ਫਿਰ ਕੀ ਹੋਇਆ, ਜੇ ਮੇਰੇ ਪੁੱਤਰ ਨਹੀਂ, ਮੇਰੇ ਮਾਂ ਬਾਪ ਨਹੀਂ ਆ, ਮੇਰਾ ਅਨੰਦਪੁਰ ਸਾਹਿਬ ਨਹੀਂ, ਕੁਛ ਵੀ ਨਹੀਂ ਹੈ, ਪਰ ਮੈਂ ਨਹੀਂ ਮੰਨ ਸਕਦਾ, ਮੈਂ ਹਾਰ ਨਹੀਂ ਮੰਨ ਸਕਦਾ। ਮਹਾਰਾਜ ਨੇ ਆਖਿਆ ਸੀ ਕਿ ਜਿਹੜਾ ਸੋਨੇ ਦਾ ਪਿਆਲਾ ਹੁੰਦਾ ਨਾ, ਕੋਈ ਵੀ ਚੀਜ਼ ਹੈ, ਉਹ ਚਿੱਬਾ ਹੋ ਜਾਏ ਨਾ, ਚਿੱਬਾ ਹੋ ਜਾਏ ਤੇ ਉਹਦਾ ਮੁੱਲ ਨਹੀਂ ਘਟਦਾ। ਕੀ ਹੋਇਆ ਕਿ ਮੇਰੇ ਸਾਹਿਬਜ਼ਾਦੇ ਸ਼ਹੀਦ ਹੋ ਗਏ ਆ, ਪਰ ਮੈਂ ਹਾਰ ਨਹੀਂ ਮੰਨ ਸਕਦਾ। ਕਿਉਂ ਨਹੀਂ ਮੰਨ ਸਕਦੇ? ਕਿਉਂਕਿ ਜਿੱਦਣ ਹਾਰ ਮੰਨ ਲਈ ਤੇ ਉਹਦੀ ਹਾਰ ਹੋ ਜਾਏਗੀ, ਕਿਉਂਕਿ ਮੇਰੇ ਨਾਲ ਹੈ।
ਗੁਰ ਮੇਰੇ ਸੰਗ ਸਦਾ ਹੈ ਨਾਲ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਜੇ ਮੈਂ ਹਾਰ ਮੰਨ ਲਈ ਤੇ ਉਹ ਰੱਬ ਪਰਮੇਸ਼ਰ ਦੀ ਹਾਰ ਹੋ ਜਾਏ। ਨਹੀਂ, ਸਾਨੂੰ ਵੀ ਇਹ ਸਿਖਾਇਆ ਕਿ ਉਹ ਪ੍ਰਮਾਤਮਾ ਨਾਲ ਹੈ। ਔਖੇ ਤੋਂ ਔਖਾ ਸਮਾਂ ਵੀ ਜਿੱਦਣ ਜ਼ਿੰਦਗੀ ਦੇ ਵਿੱਚ ਆਵੇ ਤੇ ਇਹ ਸਮਝੋ ਕਿ ਕੋਈ ਵੀ ਨਹੀਂ ਹੈ ਦੁਨੀਆ ਦੇ ਵਿੱਚ, ਸਾਰੇ ਸਾਥ ਛੱਡ ਜਾਣ, ਜੇ ਰੱਬ ਯਾਦ ਆ ਜਾਏ ਨਾ, ਸ਼ਬਦ ਆਉਂਦਾ ਗੁਰੂ ਸਾਹਿਬ ਦਾ, ਕਹਿੰਦੇ ਜਾਂ ਕੋ ਮੁਸ਼ਕਲ ਅਤ ਬਣੇ ਢੋਈ ਕੋਈ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਕ ਵੀ ਭੱਜ ਖਲੇ, ਸਭੋ ਭਜੇ ਆਸਰਾ ਚੁੱਕੇ ਸਭ ਉਸਰਾਓ, ਚਿਤ ਆਵੇ ਓਸ ਪਾਰ ਬ੍ਰਹਮ ਲੱਗੇ ਨਾ ਤੱਤੀ ਵਾ, ਕਿਉਂਕਿ ਸਾਹਿਬ ਨਿਤਾਣਿਆਂ ਕਾ ਤਾਣ। ਤੇ ਜਿੱਦਣ ਉਹ ਨਾਲ ਹੈ ਨਾ, ਤੇ ਅੰਦਰ ਜਿਹੜਾ ਸੁੱਖ ਹੈ ਨਾ, ਉਹਨੂੰ ਦੁਨੀਆ ਦੀ ਤਾਕਤ ਜਿਹੜੀ ਹੈ ਉਹ ਖਤਮ ਨਹੀਂ ਕਰ ਸਕਦੀ, ਡੁਲਵਾ ਨਹੀਂ ਸਕਦੀ। ਕਿਹਾ ਸੀ ਨਾ ਸਿੱਖਾਂ ਨੇ, ਮਹਾਰਾਜ ਜੀ ਅਨੰਦਪੁਰ ਸਾਹਿਬ ਦਾ ਕੀ ਬਣੇਗਾ? ਪਾਤਸ਼ਾਹ ਜੀ ਨੇ, ਗੁਰੂ ਤੇਗ ਬਹਾਦਰ ਸਾਹਿਬ ਨੇ ਆਪ ਜ਼ਮੀਨ ਖਰੀਦੀ ਆ, ਆਪਣੀ ਮਾਤਾ ਦੇ ਨਾਮ ਤੇ ਚੱਕ ਨਾਨਕੀ ਨਾਮ ਰੱਖਿਆ, ਫਿਰ ਇਸ ਨਾਮ ਸ਼੍ਰੀ ਅਨੰਦਪੁਰ ਸਾਹਿਬ ਹੋਇਆ। ਪੰਜ ਕਿਲੇ ਤਿਆਰ ਕੀਤੇ, ਇੰਨੀਆਂ ਸੋਹਣੀਆਂ ਬਿਲਡਿੰਗਾਂ ਤਿਆਰ ਕੀਤੀਆਂ ਗੁਰੂ ਪਾਤਸ਼ਾਹ ਨੇ। ਤੇ ਸਿੱਖ ਕਹਿੰਦੇ ਅਨੰਦਪੁਰ ਸਾਹਿਬ ਦਾ ਕੀ ਬਣੇਗਾ? ਮਹਾਰਾਜ ਕਹਿੰਦੇ ਅਨੰਦਪੁਰ ਸਾਹਿਬ ਫਿਰ ਵਸ ਜਾਏਗਾ, ਪਰ ਜੇ ਅੰਦਰਲਾ ਆਨੰਦ ਟੁੱਟ ਗਿਆ ਨਾ, ਇਹ ਨਹੀਂ ਬਣਨਾ। ਅਨੰਦਪੁਰ ਸਾਹਿਬ ਅੱਜ ਵੀ ਵਸ ਗਿਆ ਨਾ, ਉਹ ਤਾਂ ਮਾਛੀਵਾੜੇ ਦੇ ਜੰਗਲਾਂ ਵਿੱਚ ਵੀ ਬੈਠ ਕੇ ਰੱਬ ਦਾ ਸ਼ੁਕਰ ਕਰ ਰਿਹਾ। ਇਕੱਲੇ ਸੀ ਨਾ ਗੁਰੂ ਕਲਗੀਧਰ ਪਾਤਸ਼ਾਹ ਜੀ। ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ ਜੀ ਅਲੱਗ-ਅਲੱਗ ਆ ਕੇ ਮਿਲੇ ਨਾ ਗੁਰੂ ਸਾਹਿਬ ਜੀ ਨੂੰ। ਉਹ ਦੁਨੀਆ ਦਾ ਮਾਲਕ ਜਿਹੜਾ ਸੀ ਅੱਜ ਨੰਗੇ ਪੈਰੀ ਤੁਰਿਆ ਜਾ ਰਿਹਾ। ਪੋਹ ਦਾ ਮਹੀਨਾ, ਠੰਡ ਦੇ ਵਿੱਚ ਉਹ ਕਲਗੀਧਰ ਪਾਤਸ਼ਾਹ ਮਹਾਰਾਜ ਪੈਰਾਂ ਵਿੱਚ ਛਾਲੇ ਹੋ ਗਏ, ਝਾੜੀਆਂ ਜੰਗਲ ਦੇ ਰਸਤੇ ਤੋਂ ਮਾਛੀਵਾੜੇ ਪਹੁੰਚਦੇ ਆ। ਤੇ ਕਹਿਣ ਦਾ ਭਾਵ ਹੈ ਕਿ ਜਿਹੜਾ ਸਦੀਵੀ ਸੁੱਖ ਸੀ ਉਹ ਸਾਨੂੰ ਵੀ ਗੁਰੂ ਮਹਾਰਾਜ ਨੇ ਆਖਿਆ, ਭਾਈ ਦੁਨੀਆ ਦੇ ਵਿੱਚ ਜਿੱਡਾ ਮਰਜ਼ੀ ਦੁੱਖ ਆ ਜਾਏ, ਜੇ ਤੁਹਾਨੂੰ ਰੱਬ ਤੇ ਭਰੋਸਾ ਹੈ ਨਾ, ਪਰਮੇਸ਼ਰ ਤੇ ਭਰੋਸਾ ਹੈ। ਸਾਨੂੰ ਸ਼ਬਦ ਕਿਹੜਾ ਦਿੱਤਾ ਹੈ? ਬਹੁਤ ਭਾਗਾਂ ਵਾਲੇ ਆਪ ਜੀ ਜਿੰਨੇ ਬੈਠੇ ਹੋ, ਆਪਾਂ ਸ਼ਬਦ ਵਰਤਦੇ, ਸਾਨੂੰ ਜੇ ਕੋਈ ਪੁੱਛਦਾ ਹੈ ਅਸੀਂ ਕਹਿੰਦੇ ਹਾਂ ਚੜ੍ਹਦੀ ਕਲਾ, ਚੜ੍ਹਦੀ ਕਲਾ ਕਿੰਨਾ ਸੋਹਣਾ ਸ਼ਬਦ ਦਿੱਤਾ ਹੈ। ਅਸੀਂ ਕਦੇ ਢਹਿੰਦੀ ਕਲਾ ਵਿੱਚ ਨਹੀਂ ਹੋ ਸਕਦੇ। ਅੱਜ ਦੇਖੋ ਨਾ ਪੰਜਾਬ ਦੇ ਵਿੱਚ ਕਿੰਨਾ ਕੁਝ ਹੋਇਆ, ਕਿੰਨਾ ਨੁਕਸਾਨ ਹੋ ਗਿਆ, ਪਰ ਪੁੱਛਿਆ ਜਾਂਦਾ ਵੀ ਤੁਹਾਡਾ ਬਹੁਤ ਨੁਕਸਾਨ ਹੋ ਗਿਆ, ਆਹ ਹੋ ਗਿਆ, ਕਹਿੰਦੇ ਅਸੀਂ ਚੜ੍ਹਦੀ ਕਲਾ ਵਿੱਚ। ਤੇ ਚੜ੍ਹਦੀ ਕਲਾ ਜਿਹੜੀ ਆ ਪਰਮੇਸ਼ਰ ਦੇ ਨਾਮ ਦੇ ਨਾਲ ਹੁੰਦੀ ਆ। ਉਹ ਸੁੱਖ ਜਿਹੜਾ ਮਿਲ ਜਾਣਾ ਉਹਨੂੰ ਦੁਨੀਆ ਦੀ ਤਾਕਤ ਦੁਖੀ ਨਹੀਂ ਕਰ ਸਕਦੀ। ਮਹਾਰਾਜ ਕਹਿੰਦੇ ਰਾਮ ਰਵਤ ਸਦ ਹੀ ਸੁਖ ਪਾਇਆ, ਮਇਆ ਕਰੀ ਪੂਰਨ ਹਰ ਰਾਇਆ ਰਹਾਉ। ਸਤਿਗੁਰ ਪੂਰਾ ਭਇਆ ਕਿਰਪਾਲ, ਹਿਰਦੈ ਵਸਿਆ ਸਦਾ ਗੋਪਾਲ। ਉਹ ਪਰਮੇਸ਼ਰ ਅਕਾਲ ਪੁਰਖ ਜਿਹੜਾ ਨਾ, ਜਦੋਂ ਕਿਰਪਾਲੂ ਹੁੰਦਾ, ਬਖਸ਼ਿਸ਼ ਕਰਦਾ, ਜਦੋਂ ਅਸੀਂ ਉਹਦੀ ਬਖਸ਼ਿਸ਼ ਦੇ ਪਾਤਰ ਬਣ ਜਾਂਦੇ ਹਾਂ, ਹਿਰਦੈ ਵਸਿਆ, ਹਿਰਦੇ ਦੇ ਵਿੱਚ ਬਸ ਕੌਣ ਵਸ ਗਿਆ? ਸਦਾ ਗੋਪਾਲ। ਉਹ ਪਰਮਾਤਮਾ ਜਿਹੜਾ ਧਰਤੀ ਦਾ ਪਾਲਕ ਹੈ, ਉਹ ਹਿਰਦੇ ਵਿੱਚ ਵਸ ਗਿਆ। ਕਹਿੰਦੇ ਜਦੋਂ ਉਹ ਵਸ ਗਿਆ ਨਾ, ਤੇ ਮਹਾਰਾਜ ਕਹਿੰਦੇ ਫਿਰ ਪਰਮਾਤਮਾ ਜਦੋਂ ਹਿਰਦੇ ਵਿੱਚ ਵਸਦਾ ਤੇ ਸਾਨੂੰ ਡਰ ਕਾਹਦਾ ਹੈ? ਕਿਸੇ ਚੀਜ਼ ਦਾ ਡਰ ਨਹੀਂ। ਰਾਮ ਰਵਤ ਸਦ ਹੀ ਸੁਖ ਪਾਇਆ, ਮਇਆ ਕਰੀ ਪੂਰਨ ਹਰ ਰਾਇਆ। ਰਹਾਉ। ਕਹੋ ਨਾਨਕ ਜਾਂ ਕੇ ਪੂਰੇ ਭਾਗ, ਹਰ ਹਰ ਨਾਮ ਅਸਥਿਰ ਸੁਹਾਗ। ਇੱਥੇ ਸੁਹਾਗ ਦਾ ਅਰਥ ਹੈ ਖਸਮ। ਅਸੀਂ ਖਸਮ ਵਾਲੇ ਬਣ ਜਾਂਦੇ। ਸਾਡਾ ਪਤੀ ਇੱਕੋ ਹੀ ਹੈ, ਚਾਹੇ ਇਸਤਰੀ ਹੈ ਮਰਦ ਹੈ, ਸੰਸਾਰ ਦੇ ਵਿੱਚ ਕੋਈ ਵੀ ਹੈ, ਉਹ ਪਤੀ ਪ੍ਰਭੂ ਪ੍ਰਤੀ ਜਿਹਨੂੰ ਕਹਿੰਦੇ ਆ, ਅਕਾਲ ਪੁਰਖ ਜਿਹੜਾ ਖਸਮ ਹੈ ਉਹ ਇੱਕੋ ਹੀ ਹੈ। ਉਹ ਅਡੋਲਤਾ ਬਖਸ਼ਿਸ਼ ਕਰਦਾ, ਉਹ ਹੁੰਦੀ ਹੈ ਨਾਮ ਦੇ ਨਾਲ। ਕਹੋ ਨਾਨਕ ਜਾਂ ਕੇ ਪੂਰੇ ਭਾਗ, ਹਰ ਹਰ ਨਾਮ ਅਸਥਿਰ ਸੁਹਾਗ। ਉਹ ਖਸਮ ਜਿਹੜਾ ਫਿਰ ਉਹ ਸਿਰ ਤੇ ਹੱਥ ਰੱਖ ਦਿੰਦਾ। ਤੇ ਮਹਾਰਾਜ ਕਿਰਪਾ ਕਰਨ ਕਿ ਜੇ ਮਹਾਰਾਜ ਕਹਿੰਦੇ ਸਦੀਵੀ ਸੁੱਖ ਚਾਹੀਦਾ ਤੇ ਸਤਿਗੁਰ ਦੀ ਸ਼ਰਨ ਪੜੀਏ। ਸਤਿਗੁਰ ਦੀ ਸ਼ਰਨ ਵਿੱਚ ਆ ਕੇ ਹੀ ਸਾਨੂੰ ਸਦੀਵੀ ਸੁੱਖ ਜਿਹੜਾ ਹੈ ਉਹ ਜੀਵਨ ਦੇ ਵਿੱਚ ਪ੍ਰਾਪਤ ਹੋ ਸਕਦਾ ਹੈ। ਮਹਾਰਾਜ ਕਿਰਪਾ ਕਰਨ। ਬਹੁਤ ਆਪ ਜੀ ਵਡਭਾਗੇ ਹੋ। ਅਰਦਾਸ ਹੈ ਸਤਿਗੁਰੂ ਮਹਾਰਾਜ ਕਿਰਪਾ ਕਰਨ, ਸਾਡੇ ਨੇਮ ਦੇ ਵਿੱਚ ਸਤਿਗੁਰੂ ਵਾਧੇ ਬਖਸ਼ਿਸ਼ ਕਰਨ। ਇੰਨੀਆਂ ਬੇਨਤੀਆਂ ਆਪ ਜੀਆਂ ਨੇ ਪ੍ਰਵਾਨ ਕਰਨੀਆਂ। ਸਾਧ ਸੰਗਤ ਜੀ, ਬੁਲਾਓ ਫਤਿਹ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।